ਆਟਾ ਹਰੇਕ ਖਾਂਦਾ। ਤੇ ਆਹ ਦੇਖ ਲਓ ਬਈ, ਆਹ ਹੁਣ ਤੁਸੀਂ ਕਹਿ ਦੋਗੇ ਵੀ ਹਰੇਕ ਇਹੀ ਚੱਕੀ ਫਿਰਦਾ, ਹਰੇਕ ਪਿੰਡ ਵਾਲੀਆਂ ਚੱਕੀਆਂ ਤੇ ਆਹ ਚੀਜ਼ ਚੱਲ ਪਈ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਠੀਕ ਆ ਹਰੇਕ ਪਿੰਡ ਵਾਲੀ ਚੱਕੀ ਤੇ ਆਹ ਚੀਜ਼ ਲੱਗੀ ਵੀ ਆ, ਪਰ ਅੱਜ ਆਪਾਂ ਤੁਹਾਨੂੰ ਚੱਕੀ ਤੇ ਨਹੀਂ, ਅੱਜ ਮਿੱਲ ਤੇ ਲੈ ਕੇ ਆ ਗਏ। ਇੱਧਰ ਵੇਖ ਲਓ ਬਾਈ, ਪੂਰੇ 7 ਫਿਲਟਰ ਲੱਗੇ ਹੋਏ ਆ। 7 ਫਿਲਟਰਾਂ ਵਿੱਚ ਦੀ ਕਣਕ ਹੋ ਕੇ ਉਦੋਂ ਬਾਅਦ ਆਹ ਹਰੇਕ ਚੱਕੀ ਤੇ ਲੱਗਿਆ, ਫਿਰ ਵੀ ਬਾਈ ਮਾੜਾ ਮੋਟਾ ਕਤਰਾ ਲੰਘ ਜਾਂਦਾ। ਕੱਚ ਤਾਂ ਜਿਹੜਾ ਹੈਗਾ, ਕੱਚ ਤਾਂ ਨਹੀਂ ਆਪਾਂ ਲੰਘਣ ਦਿੰਦੇ, ਕਿਉਂਕਿ ਕੱਚ ਵਾਸਤੇ ਸਪੈਸ਼ਲ ਚੀਜ਼ ਲੱਗੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਆਪਾਂ ਕਿੱਥੇ ਗਏ ਆ? ਅੱਜ ਢਿੱਲਵਾਂ ਪਿੰਡ ਖੜੇ ਆ, ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਮੰਡੀ। ਤੇ ਇੱਧਰ ਦਿਖਾ ਦਿਓ ਬਾਈ MSD flour mill, ਠੀਕ ਆ। ਇੱਧਰ ਘੋੜਾ ਮਾਰਕ ਆਟਾ ਬਾਈ, ਤੇ ਬਾਈ ਮੇਵਾ ਸਿੰਘ ਢਿੱਲੋਂ ਆਪਣੇ ਨਾਲ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਾਂ ਜਿਹੜੀ ਗੱਲ ਕੀਤੀ ਆ ਤਾਂ ਚਲੋ ਹਰੇਕ ਅਗਲਾ ਕਹਿੰਦਾ ਵੀ ਇਹੀ ਚੱਕੀ ਫਿਰਦੇ ਆ ਤੁਸੀਂ ਹਨਾ, ਹਰੇਕ ਚੱਕੀ ਤੇ ਲੱਗ ਵੀ ਗਿਆ।
ਲੱਗਦਾ ਜੀ ਹਾਂ।
ਆਪਣੇ ਕੋਲੇ ਅੱਜ ਕੀ ਖਾਸ ਆ ਬਾਈ?
ਆਪਣੇ ਕੋਲ ਮਸ਼ੀਨਰੀ ਇਸ ਟਾਈਪ ਦੀ ਹੈ ਬਾਈ। ਪਹਿਲਾਂ
ਪਹਿਲਾਂ ਤਾਂ ਇੱਕ ਦੱਸ ਦਿਓ ਦਰਸ਼ਕਾਂ ਨੂੰ ਕਿੰਨੇ ਲੱਖ ਦੀ ਮਸ਼ੀਨਰੀ ਹੋਊ ਘੱਟੋ ਘੱਟ ਇਹ ਬਾਈ?
ਇਹ ਸਾਡਾ ਬਾਈ 35 ਕੁ ਲੱਖ ਰੁਪਏ ਲੱਗਿਆ ਸੀ।
35-40 ਲੱਖ ਰੁਪਈਆ ਲੱਗ ਗਿਆ। ਲਓ ਦੋਸਤੋ, ਜੇ ਕੋਈ 35-40 ਲੱਖ ਰੁਪਈਆ ਲਾਇਆ ਨਾ ਬੰਦੇ ਨੇ ਤੇ ਕਿਸੇ ਗੱਲ ਕਰਕੇ ਲਾਇਆ, ਤੇ ਨਹੀਂ ਬਈ ਆਟਾ ਤਾਂ ਚੱਕੀਆਂ ਤਾਂ ਸਾਰੀਆਂ ਪਹਿਲਾਂ ਵੀ ਬਾਈ ਚੱਲੀ ਜਾਂਦੀਆਂ ਸੀਗੀਆਂ।
ਹਾਂਜੀ, ਚੱਲੀ ਆ ਬਿਲਕੁਲ ਬਾਈ।
ਤੇ ਆਪਾਂ ਖਾਸੀਅਤ ਬਾਈ ਤੋਂ ਪੁੱਛਦੇ ਆਂ। ਬਾਈ ਆਪਾਂ ਚੱਲ ਗਏ ਪਹਿਲਾਂ ਸਟਾਰਟਿੰਗ 'ਚ।
ਹਾਂਜੀ
ਪਹਿਲਾਂ ਆਹ ਜਿਹੜਾ ਇੱਧਰ ਬਾਈ ਕਣਕ ਵਾਲਾ ਆ ਗਿਆ ਮੈਨੂੰ ਲੱਗਦਾ ਹਨਾ ਵੀ ਸਟੋਰ ਵਾਲਾ।
ਹਾਂਜੀ ਹਾਂਜੀ।
ਇੱਧਰ ਕਣਕ ਬਾਈ ਪਹਿਲਾਂ ਇੱਥੋਂ ਪੈ ਜਾਂਦੀ ਹੈ,
ਇੱਥੋਂ ਕਣਕ ਇਹਦੇ 'ਚ ਪਾਈ ਜਾਂਦੀ ਹੈ ਬਾਈ।
ਇਹਦੇ 'ਚ ਪਾਈ ਜਾਂਦੀ ਹੈ। ਇੱਥੋਂ ਬਾਈ ਅੱਗੇ
ਇੱਥੋਂ ਐਲੀਵੇਟਰ ਨੇ ਚੱਕੀ, ਉਹ ਮਸ਼ੀਨ ਨੂੰ ਦੇਤੀ, ਉਹਨੇ ਰੇਤਾ ਵਗੈਰਾ ਕੱਢਤਾ ਬਾਈ।
ਠੀਕ ਆ ਬਾਈ ਰੇਤਾ ਵਗੈਰਾ। ਅੱਛਾ, ਪਹਿਲਾ ਫਿਲਟਰ ਆ ਗਿਆ, ਰੇਤਾ ਵਗੈਰਾ ਬਾਹਰ ਦਿਖਾ ਦੇ ਬਰਾੜ, ਪਹਿਲਾਂ ਬਾਹਰ ਨਿਕਲ ਗਿਆ ਆਟਾ, ਆ ਰੇਤਾ ਵਗੈਰਾ ਬਾਹਰ ਨਿਕਲ ਗਿਆ ਸਾਰਾ।
ਪਹਿਲਾਂ ਹਾਂ, ਉਹ ਦੋ ਥਾਵੇਂ ਬਾਹਰ ਨਿਕਲਦਾ। ਹਾਂਜੀ,
ਅੱਛਾ, ਇਸ ਤੋਂ ਬਾਅਦ ਅੱਗੇ ਬਾਈ ਦੂਜਾ ਫਿਲਟਰ ਦੀ ਗੱਲ ਕਰੀਏ ਜੇ ਆਪਾਂ, ਤਾਂ ਇਸ ਤੋਂ ਬਾਅਦ ਕੀ ਕੱਢਦਾ ਹੈ ਬਾਈ? ਜਿਵੇਂ ਆਹ ਰੇਤਾ ਵਗੈਰਾ ਆ ਗਿਆ,
ਇਹ ਰੇਤਾ ਨਹੀਂ ਇਹਨੂੰ ਕਹਿ ਸਕਦੇ ਬਾਈ, ਕੋਈ ਹੋਰ ਕਣਕ ਦੇ ਵਿੱਚੋਂ ਨਿਕਲਦਾ ਮੰਨ ਲਾ।
ਕਣਕ ਦੇ ਵਿੱਚੋਂ ਨਿਕਲਦਾ, ਜਿਵੇਂ ਧੂੜ ਕੱਟਾ ਜਿਹਾ ਨਿਕਲ ਗਿਆ।
ਹਾਂ, ਧੂੜ ਕੱਟਾ ਜਾ ਇਹ ਧੂੜ ਕੱਟਾ, ਆਹ ਚੀਜ਼ ਹੀ ਹੈ।
ਹਾਂ, ਆਹ ਚੀਜ਼ ਹੀ ਨਿਕਲ ਆਈ, ਇਹ ਵੀ ਗੰਦ ਮੰਦ ਕਹਿ ਸਕਦੇ। ਆਹ ਦੇਖ ਲਓ ਬਾਈ, ਇਹ ਕਣਕੀ ਆ ਗਈ, ਉਹ ਧੂੜ ਮਿੱਟੀ।
ਇਹ ਕਣਕੀ ਵਗੈਰਾ ਜਿਹੜੀ ਮਾੜਾ ਜਿਹੜਾ ਮਾੜਾ ਦਾਣਾ ਹੈਗਾ ਨਾ, ਉਹ ਇਹਨੇ ਸਾਰਾ ਕੱਢ ਦੇਣਾ ਬਾਈ ਇਹਨੇ, ਤਾਂ ਹੀ ਇਹਦਾ ਆਟਾ ਸਵਾਦ ਆ।
ਅੱਛਾ, ਉਹ ਇਹਨੇ ਕੱਢਤਾ ਆਟਾ ਸਾਰਾ। ਅੱਗੇ ਆ ਗਈ ਬਾਈ ਮੇਨ, ਆਹ ਮੇਨ ਬੱਸ ਜੀ ਹੈ ਨਾ ਜਿਹੜੀ ਤੁਹਾਨੂੰ ਅੱਗੇ ਵੀ ਦਿਖਾਈ ਸੀ ਨਾ ਬਾਈ, ਇਹਦਾ ਸਾਰਾ ਜਿਹੜਾ ਹੈਗਾ ਬਾਈ ਇੱਥੇ ਰੋਲ ਹੈ ਮੇਨ, ਇਹੀ ਹੈ ਨਾ।
ਹਾਂ, ਇਹ ਰੋਲ ਆਇਆ ਬਾਈ ਕੰਚ ਤੇ ਲੋਹਾ, ਮੰਨ ਲਾ ਜਿਹੜਾ ਬਰੀਕ ਲੋਹਾ ਤੇ ਕੰਚ ਉਹ ਇਹਨੇ ਕੱਢਣਾ।
ਕੱਚ ਤੇ ਲੋਹਾ,
ਕੰਚ ਕਿੱਥੋਂ ਦਾ? ਜਿਵੇਂ ਨਿਆਈ ਦੀਆਂ ਕਣਕਾਂ ਨੇ, ਉਹਨੂੰ ਆਮ ਹੀ ਡਿੱਗੀਆਂ ਹੁੰਦੀਆਂ ਕਣਕਾਂ, ਕਿਸੇ ਨੇ ਬੋਤਲ ਉਹ ਮਸ਼ੀਨਾਂ ਕਮੈਨਾਂ ਚੱਕ ਜਾਂਦੀਆਂ, ਉਹ ਚੀਜ਼ ਦਾ ਫਿਰ ਕੰਚ ਉਹ ਆਉਂਦਾ ਹੀ ਆਉਂਦਾ ਬਾਈ ਵਿੱਚ ਇਹਦੇ।
ਬੋਤਲ ਬਾਤਲ ਸਿੱਟੀ ਪਈ ਹੈ ਵਿੱਚ, ਜਾਂ ਮਸ਼ੀਨਾਂ ਨੇ ਚੱਕ ਲੈਣਾ।
ਆਉਂਦੀ ਕਦੇ ਕਦਾਈ ਮਹੀਨੇ 'ਚ ਇੱਕ ਦੋ ਵਾਰੀ ਆਉਂਦੀ ਹੈ ਵੀ ਜਿਹੜਾ ਕੇਸ ਆਉਂਦਾ ਹੈ ਡੇਲੀ ਕਣਕ।
ਕੇਸ ਆਉਂਦਾ ਇਹੋ ਜਿਹਾ ਜਦੋਂ ਕਟਰ ਥੱਲੇ ਲੱਗ ਗਿਆ, ਮਿੱਟੀ ਵੀ ਚੱਕਣੀ ਆ ਤੇ ਨਾਲ ਮਹੀਨੇ 'ਚ ਇੱਕ ਦੋ ਆਉਂਦੀ ਉਹੋ ਜਿਹੀ ਕਣਕ।
ਹਾਂ ਬਈ, ਕਣਕ ਸਾਡੇ ਕੋਲ ਮਹੀਨੇ 'ਚ ਇੱਕ ਦੋ ਵਾਰੀ ਆਉਂਦੀ ਹੈ ਉਹੀ ਜਿਹੀ ਕਣਕ।
ਠੀਕ ਆ ਬਾਈ, ਆਹ ਵੇਖ ਲਓ ਦੋਸਤੋ, ਤੁਹਾਨੂੰ ਜਿਹੜੀ ਮੇਨ ਗੱਲ ਦੱਸਤੀ, ਕੋਈ ਝੂਠ ਨਹੀਂ ਇਹ ਚੀਜ਼ 'ਚ। ਅਗਲਾ ਕਹਿੰਦਾ ਬਾਈ ਸਿਰਫ ਪ੍ਰਮੋਸ਼ਨ ਕਰਨ ਆਇਆ, ਪ੍ਰਮੋਸ਼ਨ ਕੋਈ ਨਹੀਂ, ਆਪਣਾ ਮਿੱਤਰ ਆ ਬਾਈ ਮੇਵਾ ਸਿੰਘ ਢਿੱਲੋਂ, ਸਪੈਸ਼ਲ ਓਪਨਿੰਗ ਤੇ ਵੀ ਮੈਂ ਆਇਆ ਸੀਗਾ, ਪਰ ਸਿਹਤ ਜਿਹੜਾ ਖਿਲਵਾੜ ਹੁੰਦਾ ਸਿਹਤ ਨਾਲ, ਜਿੱਥੇ ਉੱਤੇ ਆਪਾਂ ਜ਼ਰੂਰ ਬੋਲਦੇ ਆ, ਜ਼ਰੂਰ ਵੀਡੀਓ ਪਾਉਂਦੇ ਆ।
ਹੂੰ
ਤਾਂ ਤੁਸੀਂ ਆਪ ਹੀ ਦੇਖ ਲਓ, ਸਟਰਕਚਰ ਆ 35 ਲੱਖ ਦਾ, ਠੀਕ ਆ। 35 ਲੱਖ ਰੁਪਈਆ ਲਾਉਣਾ ਕੋਈ ਖਾਲਾ ਜੀ ਦਾ ਵੜਾ ਨਹੀਂ, ਉਹੀ ਬੰਦਾ ਲਾਊਗਾ ਜੇ ਉਹਨੂੰ ਕੁਛ ਲੱਗੂਗਾ।
ਬਿਲਕੁਲ ਜੀ,
ਤਾਂ ਬਾਈ ਕਹਿੰਦਾ ਮੈਂ ਨਿਗਾਹ ਨਾਲ ਦੇਖਿਆ, ਗੌਰ ਨਾਲ ਵੇਖਿਆ ਵੀ ਆਟਾ ਘਰੇ ਪਿਆਉਂਦੇ ਸੀ ਜਦੋਂ ਵੀ ਆਹ ਚੀਜ਼ ਆਪਣੇ ਵਿੱਚ ਹੀ ਪੀਸੀ ਜਾਂਦੀ ਹੈ ਨਾ ਬਾਈ, ਉਦੋਂ ਬਾਅਦ ਤੁਸੀਂ ਇਹ ਕਦਮ ਚੱਕਿਆ।
ਗੌਰ ਨਾਲ। ਹਾਂਜੀ ਹਾਂ ਹਾਂ ਹਾਂ। ਜਿਹੜੀ ਲੋਹੇ ਵਾਲੀ ਗੱਲ ਹੈ ਤਾਂ ਜੀ, ਮੈਂ ਨਾ ਦੋ ਤਿੰਨ ਗੱਟੇ ਘਰੇ ਕਣਕ ਦੇ ਖੋਲ ਕੇ ਨਾ ਉਹਦੇ ਵਿੱਚ ਚੁੰਬਕ ਫੇਰੋਗੇ ਤਾਂ ਇੱਕ ਦੋ ਦਾਣੇ ਲੱਗਣਗੇ ਹੀ ਲੱਗਣਗੇ ਪੱਕਾ ਨਾਲ।
ਆਪ ਹੀ ਪਤਾ ਲੱਗ ਜਾਣਾ, ਲੱਗਣਗੇ ਹੀ ਲੱਗਣਗੇ। ਤਾਂ ਹੁਣ ਜਦੋਂ ਇੱਥੋਂ ਇਹ ਕੁਆਂਟਲਾਂ ਦੇ ਹਿਸਾਬ ਨਾਲ ਲੰਘਦੀ ਆ, ਤਾਂ ਤੁਹਾਨੂੰ ਦਿਖਾ ਵੀ ਦਿੱਤਾ।
ਹਾਂਜੀ,
ਤੇ ਬਾਈ ਹਰੇਕ ਚੱਕੀ ਤੇ ਲੱਗਿਆ ਵਾ ਨਾ ਬਾਈ। ਤੇ ਅੱਗੇ ਬਾਈ ਇਹ ਤੋਂ ਬਾਅਦ ਇੱਥੇ ਆ ਜਾਂਦੀ ਹੈ ਕਣਕ ਫਿਲਟਰ ਹੋ ਕੇ ਇਹ ਤੋਂ ਬਾਅਦ।
ਬਸ ਇਹਨੇ ਇਹ ਬਾਈ ਰੂਲਾ ਹੁੰਦਾ, ਇਹਨੇ ਇੱਕ ਪਾਲਿਸੀ ਦੇਣੀ ਹੁੰਦੀ, ਥੋੜਾ ਥੋੜਾ ਉੱਤੋਂ ਇੱਕ ਅੱਧਾ ਪੈਸਾ ਲਾ ਦੇਣਾ, ਜਿਹੜਾ ਕਿ ਦਵਾਈ ਨਹੀਂ ਢੋਲਾਂ 'ਚ ਰੱਖ ਦਿੰਦੇ ਆਪਾਂ, ਉਹ ਚੀਜ਼ਾਂ ਇਹਨੇ ਖਤਮ ਕਰ ਦੇਣੀ।
ਰੂਲਾ, ਬਸ ਖਤਮ ਕਰ ਦੇਣੀ ਆ।
ਹਾਂਜੀ।
ਠੀਕ ਆ। ਅੱਛਾ, ਅੱਗੇ ਆ ਗਈ ਬਾਈ, ਇਹ ਵੇਖ ਲਓ। ਇੱਕ ਗੱਲ ਹੋਰ ਆ ਬਾਈ, ਆ ਮੱਕੀ ਦਿਖਾ ਦਿੰਦੇ ਤੁਹਾਨੂੰ, ਮੱਕੀ ਦੀ ਸਫਾਈ ਵੇਖ ਲਓ ਹਨਾ ਬਾਈ।
ਇਹ ਹਿਮਾਚਲ ਦੀ ਮੱਕੀ ਹੈ।
ਹਿਮਾਚਲ ਦੀ ਮੱਕੀ ਆ ਦੋਸਤੋ, ਦੇਖ ਲਓ ਇੱਧਰ। ਤੇ ਕੱਲਾ ਕੱਲਾ ਦਾਣਾ ਰਹਿ ਜਾਂਦਾ, ਕੋਈ ਇਹ ਨਹੀਂਗਾ। ਇੱਥੇ ਆ ਕੇ ਨਾ ਕਣਕ ਵੀ ਤੁਹਾਨੂੰ ਮੈਂ ਦੱਸ ਦੇਣਾ ਬਾਈ, ਮੇਵਾ ਸਿੰਘ ਢਿੱਲੋਂ ਨੇ ਬਾਈ ਨੇ ਪਹਿਲਾਂ ਵੀ ਦਿਖਾਈ ਸੀ ਆਪਾਂ ਵੀਡੀਓ 'ਚ ਹਨਾ, ਵੀ ਜਿਵੇਂ ਕਣਕ ਬੀਜਦੇ ਹੁੰਦੇ ਆਪਾਂ ਜਦੋਂ ਬੀਜ ਤਿਆਰ ਕਰਦੇ ਆ, ਵੀ ਉਸ ਤੋਂ ਵੀ ਸਾਫ਼ ਨਿਕਲਿਆ ਆਉਂਦਾ ਦਾਣਾ।
ਹਾਂਜੀ ਹਾਂ। ਹਾਂ ਬਈ ਇਹ ਗਿਰੀ ਵਾਲਾ ਦਾਣਾ ਹੀ ਲੈਂਦੀ ਆ, ਦੂਜੇ ਸਾਰਾ ਮਗਰ ਕੱਢ ਦੇਣਾ ਜਿਹੜਾ ਉਹ ਗਿਰੀ ਵਾਲਾ ਦਾਣਾ, ਤਾਂ ਹੀ ਇਹਦਾ ਜਿਹੜੀ ਰੋਟੀ ਆ ਉਹ ਸਵਾਦ ਲੱਗਦੀ,
ਮਗਰ ਕੱਢ ਦਿੰਦੀ ਆ ਸਾਰਾ, ਸਵਾਦ ਬਣਦੀ ਆ। ਹੁਣ ਆਪਾਂ ਆ ਜਾਈਏ ਬਾਈ, ਜਿਵੇਂ ਆਪਾਂ ਮੇਨ ਕਹਿ ਦਿੰਨੇ ਆ ਵੀ ਜਿਹੜਾ ਚੌਕਰ ਆ, ਹੁਣ ਜ਼ਿਆਦਾਤਰ ਪਿੰਡਾਂ 'ਚ ਪ੍ਰਚੱਲ ਕਰਤਾ ਸੀ ਕੰਮ ਵੀ ਬਾਈ ਯਾਰ ਕਣਕ ਤੋਂ ਤਾਂ ਸਾਰਾ ਛਿਲਕਾ ਲਾਹ ਲੈਂਦੇ, ਜਿਹੜੀ ਤਾਕਤ ਵਾਲੀ ਚੀਜ਼ ਉਹ ਤਾਂ ਲਾਹ ਲੈਂਦੇ ਆ।
ਲਾਉਣਾ ਵੀ ਨਹੀਂ ਚਾਹੀਦਾ ਬਾਈ, ਨਹੀਂ ਲਾਉਣਾ ਚਾਹੀਦਾ।
ਨਹੀਂ ਲਾਉਣਾ ਚਾਹੀਦਾ ਨਾ ਬਾਈ। ਤੇ ਤੁਸੀਂ ਕਿੰਨਾ ਕੁ ਲਾਉਂਦੇ ਆ ਬਾਈ?
ਬਸ ਇੱਕ ਦੋ ਪੈਸੇ ਬਾਈ, ਆਹ ਦੇਖ ਲਓ ਤੁਹਾਡੇ ਕੋਲ ਹੀ ਪਈ ਹੈ।
ਅੱਛਾ, ਆਹ ਕਣਕ ਆ, ਠੀਕ ਆ।
ਆਹ ਦਿਖਾ ਦੇ ਬਾਈ ਨੇੜੇ ਕਰਕੇ।
ਅੱਛਾ, ਆਹ ਤੋਂ ਲਿਆ ਹੋਇਆ ਬਾਈ,
ਇਹ ਤੋਂ ਬਾਈ 1.5 ਪੈਸਾ ਲਾਹਿਆ ਵਾ, ਪਰ ਸਾਰਾ ਨਹੀਂ ਲਾਉਣੇ।
ਆਹ ਦੇਖ ਲਓ ਦੋਸਤੋ, 1.5 ਪੈਸਾ ਸਾਰਾ ਨਹੀਂ, ਜਿਵੇਂ ਆਪਾਂ ਕਹਿੰਦੇ ਨਾ ਸੂੜਾ ਨਹੀਂ ਆਉਂਦਾ ਰੋਟੀ 'ਚ ਤੇ ਕਬਜੀ ਹੋ ਗਈ ਹਨਾ ਫਲਾਨਾ, ਫਿਰ ਬਈ ਜੇ ਇਕੱਲੀ ਲੇਵੀ ਖਾਵਾਂਗੇ ਤਾਂ ਕਬਜੀ ਹੋਊਗੀ ਹਨਾ, ਉਹ ਤਾਂ ਮਾੜਾ ਆਟਾ।
ਹਾਂ ਬਿਲਕੁਲ ਮਾੜਾ ਬਾਈ ਉਹ ਤਾਂ, ਬਿਲਕੁਲ।
ਤੇ ਆਹ ਦੇਖ ਲਓ ਬਾਈ, ਸਿਰਫ ਨਾ ਮਾਤਰਾ ਆਪਾਂ ਚੌਕਰ ਵੀ ਦਿਖਾ ਦਿੰਨੇ ਆ, ਆਪਾਂ ਜ਼ਿਆਦਾ ਲੈ ਕੇ ਨਹੀਂ ਜਾਂਦੇ ਨਾਲ ਇੱਧਰ, ਕਿਉਂਕਿ ਸਫਾਈ ਦਾ ਬਹੁਤ ਬਾਈ ਗਿਆ।
ਹਾਂ ਹਾਂ ਜਿਹੜਾ
ਆਹ ਦੇਖ ਲਓ ਬਾਈ, ਸਿਰਫ ਇੰਨਾ ਕੁ ਚੌਕਰ ਲਿਆ। ਆਮ ਤੁਸੀਂ ਚੌਕਰ ਦੇਖਿਆ ਹੋਊਗਾ, ਐਡਾ ਐਡਾ ਮੋਟਾ ਚੌਕਰ ਹੁੰਦਾ, ਕਿਉਂਕਿ ਸਾਰਾ ਛਿਲਕਾ ਲਾਇਆ ਹੁੰਦਾ ਉਹ, ਇਹ ਭੁਰ ਭੁਰ ਕੇ ਲਾਇਆ ਵਾ ਹਨਾ ਬਾਈ।
ਬਿਲਕੁਲ ਬਾਈ, ਇਹ ਨਾ ਮੰਨ ਲਾ ਵੀ ਜਦੋਂ ਚੱਲਦੀਆਂ ਚੱਕੀਆਂ, ਜਿਹੜਾ ਜ਼ਿਆਦਾ ਬਰੀਕ ਹੋ ਗਿਆ ਚੋਕਰ ਉਹ ਆਟੇ ਦੇ ਵਿੱਚ ਜਾਂਦਾ, ਜਿਹੜੇ ਕਿ ਆਪਾਂ ਨੂੰ ਲੋੜ ਆ ਉਹਨੇ ਦੀ, ਜਿੰਨੇ ਲੋੜ ਉਹ ਵਿੱਚ ਜਾਂਦਾ, ਬਾਕੀ ਬਾਹਰ ਨਿਕਲ ਜਾਂਦਾ।
ਉਹਨਾਂ ਕੀ ਜਾਂਦਾ, ਬਾਕੀ ਬਾਹਰ ਨਿਕਲ ਜਾਂਦਾ।
ਹਾਂਜੀ ਹਾਂ,
ਆਹ ਦੇਖ ਲਓ ਬਈ, ਇੱਧਰ ਪ੍ਰੋਜੈਕਟ ਫਿਲਟਰ ਲੱਗੇ ਹੋਏ ਆ, ਹਰੇਕ ਚੀਜ਼ ਦਾ ਸਫਾਈ ਆ। ਆਜੋ ਹੁਣ ਆਪਾਂ ਤੁਹਾਨੂੰ ਮੇਨ ਆਟੇ ਤੇ ਫੇਰ ਫੋਕਸ ਲੈ ਆਉਂਦੇ ਆਪਾਂ। ਤਾਂ ਇੱਕ ਗੱਲ ਹੋਰ ਆ, ਮੇਨ ਚੀਜ਼ ਇਹ ਹੁੰਦੀ ਆ, ਆਪਾਂ ਠੀਕ ਆ ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਬਾਈ ਆਟਾ ਆਪਦਾ ਵੇਚਦੇ ਆ, ਦੁਕਾਨਾਂ ਤੇ ਆਉਂਦਾ ਆਟਾ ਜਾਂਦਾ ਮਿੱਲਾਂ ਤੋਂ ਹੀ ਹਨਾ ਬਾਈ, ਮਿੱਲਾਂ ਤੋਂ ਹੀ ਜਾਣਾ ਆਟਾ।
ਮਿਲੋ ਤਾਂ ਬਾਈ।
ਪਰ ਬਾਈ ਨੇ ਦੱਸਿਆ, ਦੇਖ ਲਓ ਬਾਈ ਇੱਧਰ ਫਸਾਈ ਦੀ ਜਿਹੜੀ ਹੈਗੀ ਪੂਰੀ ਮਾਰਕਾ ਲੱਗਿਆ ਵਾ, ਜਦੋਂ ਜਿੱਥੇ ਆ ਗਈ ਨਾ ਬਾਈ ਉੱਥੇ ਕੰਪਰੋਮਾਈਜ਼ ਨਹੀਂ ਹੋਣਾ।
ਬਸ ਲਓ ਹੀ ਬਾਈ ਇਹ ਚੀਜ਼, ਜਿਹੜੇ ਹੁਣ ਚੱਕੀਆਂ ਦਾ ਆਟਾ ਖਾਂਦੇ ਆ ਬਾਈ, ਉਹ ਸਰੀਰ ਲਈ ਬਹੁਤ ਹਾਨੀਕਾਰਕ ਆ, ਖਬਰਾਂ ਕੀ ਦੇਈ ਜਾਂਦੇ ਆ।
ਆਹ ਚੀਜ਼ ਲਓ, ਹਾਂ ਸਰੀਰ ਲਈ ਆ। ਪਰ ਇੱਕ ਗੱਲ ਹੁਣ ਪਿੰਡਾਂ ਵਾਲੇ ਚਲੋ ਕਹਿ ਦਿੰਦੇ ਆ, ਪਰ ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਤੀ ਆ ਪਿੰਡਾਂ ਵਾਲਿਆਂ ਵਾਸਤੇ ਵੀ ਆਪਾਂ ਬਾਈ ਸਪੈਸ਼ਲ ਵੀਡੀਓ ਹੀ ਆ ਵੀ ਆਪਾਂ ਖਾਈ ਜਾਂਦੇ ਆ, ਚਲੋ ਠੀਕ ਆ ਵੀ ਕੁਛ ਨਹੀਂ ਹੁੰਦਾ। ਹੁਣ ਕਈ ਬਾਈ ਕਮੈਂਟਾਂ 'ਚ ਐ ਵੀ ਕਹਿੰਦੇ ਬਾਈ ਇੰਨੇ ਸਾਲ ਹੋ ਗਏ ਉਦੋਂ ਤਾਂ ਮਰੇ ਨਹੀਂ, ਕੁਛ ਹੋਇਆ ਨਹੀਂ ਹਨਾ,
ਜਿਹਨੂੰ ਜਿਹਨੂੰ ਚੀਜ਼ ਦਾ ਪਤਾ ਲੱਗ ਗਿਆ ਨਾ, ਉਦੋਂ ਤਾਂ ਪਿੱਛੇ ਹਟੋ।
ਉਦੋਂ ਤਾਂ ਪਿੱਛੇ ਹਟ ਜਾਓ, ਕਹਿੰਦੇ
ਉਹ ਜਿਹੜੇ ਜਿਹੜੇ ਕਹਿੰਦੇ ਇੰਨੇ ਸਾਲ ਹੋ ਗਏ, ਉਹਨਾਂ ਨੂੰ ਆਪਾਂ ਦੱਸਤਾ ਵੀ ਤੁਸੀਂ ਦੋ ਤਿੰਨ ਗੱਟੇ ਖਿਲਾਰ ਕੇ ਨਾ ਉਹਦੇ ਵਿੱਚ ਚੁੰਬਕ ਫੇਰ ਤੁਹਾਨੂੰ ਪਤਾ ਲੱਗ ਜੂਗਾ।
ਚੌਂਕ ਪੱਥਰ ਮਾਰ ਲਓ, ਤੁਹਾਨੂੰ ਆ ਪਤਾ ਲੱਗ ਜੂ। ਉਹ ਬਾਈ ਪਿਸ ਕੇ ਵਿੱਚ ਆਉਣਾ ਹੀ ਆਉਣਾ ਹੈਗਾ।
ਦੋ ਚਾਰ ਨਹੀਂ, ਪੰਜ ਚਾਰ ਗੱਟੇ ਹੋ ਜਾਣ।
ਤੇ ਸ਼ਹਿਰਾਂ ਵਾਲਿਆਂ ਵਾਸਤੇ ਤਾਂ ਮੈਂ ਖਾਸ ਕਰਕੇ ਇਹ ਵੀਡੀਓ ਕਹਿਣਾ ਚਾਹੁੰਦਾ, ਕਿਉਂਕਿ ਦੁਕਾਨਾਂ ਤੋਂ ਤੁਸੀਂ ਬਈ ਆਟਾ ਲੈਣਾ 5 ਕਿਲੋ 10 ਕਿਲੋ ਦੀ ਥੈਲੀ ਤੁਹਾਡੇ ਘਰੇ ਜਾਂਦੀ ਹੈ, ਕਿਉਂਕਿ ਤੁਹਾਡੇ ਘਰਾਂ 'ਚ ਸਾਡੇ ਨੂੰ ਬਈ ਡਰਮ ਨਹੀਂ ਰੱਖੇ ਵੇ ਸ਼ਹਿਰਾਂ ਵਾਲਿਆਂ ਦੇ, ਠੀਕ ਆ।
ਬਿਲਕੁਲ ਜੀ ਬਿਲਕੁਲ।
ਤਾਂ ਤੁਸੀਂ ਬਈ ਜ਼ਰੂਰ ਆਟਾ ਜੇ ਲੈਣਾ, ਪਹਿਲੀ ਗੱਲ ਤਾਂ ਆਹ ਚੀਜ਼ ਦੇਖਣੀ ਹੈ। ਦੂਜੀ ਗੱਲ ਇੱਕ ਹੋਰ ਬਾਈ ਦੱਸਿਆ ਸੀਗਾ ਵੇਟ ਵਾਲੀ।
ਇੱਕ ਵਜਨ ਜ਼ਰੂਰ ਕਰਿਆ ਕਰਨ ਥੈਲੀ ਦਾ, ਜਿਹਨੇ ਵੀ ਲੈਣਾ। ਉਹ ਕੀ ਕਰਦੇ ਨਾ ਵਿੱਚ ਸਾਡੇ ਹੈਗੇ ਆ ਇੱਥੇ, ਸਾਨੂੰ ਪਤਾ ਲੱਗਿਆ ਤਾਂ ਕਰਕੇ ਦੱਸਣ ਲੱਗਿਆ, 9 ਕਿਲੋ ਦੀ ਭਰਤੀ ਕਰਕੇ ਵੇਚ ਰਹੇ ਆ ਬਾਈ, ਜਿਹੜੇ ਆਮ ਜਨਤਾ ਨਾਲ ਖਿਲਵਾੜ ਕਰ ਰਹੇ ਆ।
ਅੱਛਾ, 10 ਕਿਲੋ ਦੀ ਥੈਲੀ ਨੂੰ 9 ਕਿਲੋ ਹੀ।
ਆਟਾ ਵੀ ਘੱਟ।
ਹਾਂ, ਉਹਨਾਂ ਦਾ ਕੋਈ ਲਾਇਸੈਂਸ ਨੰਬਰ ਨਹੀਂ, ਉਹਨਾਂ ਨੂੰ ਇਹ ਹੈ ਵੀ ਜਿਹਨੂੰ ਦੇਤਾ, ਆਪਾਂ ਨੂੰ ਕਿਹੜਾ ਕਿਸੇ ਨੇ ਪੁੱਛਣਾ।
ਤੇ ਤੁਸੀਂ ਸਿਰਫ ਇਹ ਨਾ ਵੇਖਿਆ ਕਰੋ ਵੀ ਮੈਂ ਆਟਾ ਹੀ ਲੈਣਾ ਇਕੱਲਾ। ਆਟਾ ਬਾਈ, ਜਿਹੜੀ ਚੀਜ਼ ਖਾਣੀ ਆ ਆਪਾਂ, ਜਿਹੜੀ ਚੀਜ਼ ਆਪਾਂ ਸਿਹਤ ਲਈ, ਆਪਣਾ ਸਿਹਤ ਨਾਲ ਹੀ ਖਿਲਵਾੜ ਹੋਈ ਜਾਂਦਾ ਬਾਈ।
ਰਿਜ਼ਕ ਆ ਬਾਈ, ਇਹ ਗਲਤ ਧੋਖਾ ਕਰਨਾ ਨਹੀਂ ਚਾਹੀਦਾ।
ਇਹ ਬਹੁਤ ਵੱਡੀ ਗੱਲ ਹੈ। ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ MSD flour mill ਦਾ ਜਿਹੜਾ ਕੋਈ ਮਾੜਾ ਮੋਟਾ ਸਟਾਕ ਨਹੀਂਗਾ। ਇੱਥੋਂ ਗੱਡੀ ਭਰੀ ਖੜੀ ਆ, ਉਹ ਬਾਈ ਦਿਖਾ ਦੇ ਬਰਾੜ, ਉਹ ਗੱਡੀ ਭਰੀ ਖੜੀ ਆ, ਗੱਡੀ ਭਰੀ ਖੜੀ ਆ। ਇਹ ਬਾਈ ਕਿੱਧਰ ਨੂੰ ਜਾ ਰਹੀ ਆ ਅੱਜ?
ਇਹ ਮੋਗੇ ਜਾ ਰਹੀ ਹੈ ਬਾਈ।
ਇਹ ਮੋਗੇ ਜਾ ਰਹੀ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ, ਜੇ ਕੋਈ ਦੁਕਾਨ ਵਾਲਾ ਵੀਰ ਆਪਣਾ ਬਾਈ ਪੰਜਾਬੀ ਭਰਾ ਨੇ ਇਹ ਕੰਮ ਚਲਾਇਆ, ਨਾਲੇ ਤਾਂ ਬਾਈ ਸਾਥ ਦਿਓ, ਕਿਉਂਕਿ ਆਪਾਂ ਕਹਿ ਦਿੰਦੇ ਬਾਹਰ ਨੂੰ ਜਾਈ ਜਾਂਦੇ ਬਾਈ ਸਾਰੇ। ਜੇ ਬਾਈ ਬਾਹਰ ਛੱਡ ਕੇ ਬਾਈ ਨੇ ਇੱਥੇ ਕੰਮ ਚਲਾਇਆ ਤੇ ਆਪਾਂ ਸਾਥ ਦਿੰਦੇ ਨਹੀਂ, ਮਗਰੋਂ ਆਪਾਂ ਕਹਿ ਦਿੰਦੇ ਆ ਬਾਈ ਬਾਹਰ ਨੂੰ ਹੀ ਭੱਜ ਜਾਂਦੇ, ਬਾਹਰ ਨੂੰ ਤਾਂ ਫਿਰ ਬਾਈ ਅੱਕ ਕੇ ਅਗਲਾ ਜਾਊਗਾ। ਠੀਕ ਆ, ਹੁਣ ਬਾਈ ਦਾ ਸਾਥ ਦਿਓ, ਨਾਲੇ ਤਾਂ ਬਾਈ ਇੱਕ ਨੰਬਰ ਕੁਆਲਿਟੀ ਦੇ ਰਿਹਾ। ਇੱਕ ਹੋਰ ਗੱਲ ਆ, ਜਿਹੜਾ ਰੇਟ ਉੱਥੇ ਪਾਸੇ ਚੱਲੀ ਜਾਂਦਾ ਉਹੀ ਰੇਟ ਇੱਥੋਂ ਮਿਲੀ ਜਾਂਦਾ ਬਾਈ।
ਹਾਂਜੀ।
ਉਦੋਂ ਘੱਟ ਹੀ ਦੇਊਗਾ ਪੂਰਾ 5 ਪੈਸੇ ਬਾਈ। ਤੇ ਇਹ ਬਾਈ ਤੁਹਾਨੂੰ ਮੈਂ ਕਹਿ ਦੇਣਾ ਦੁਕਾਨ ਵਾਲਿਆਂ ਨੂੰ, ਜੇ ਕੋਈ ਬਾਈ ਨਾਲ ਟਾਈ ਅਪ ਕਰਨਾ ਚਾਹੁੰਦਾ, ਬਾਈ ਦਾ ਥੱਲੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਟਾਈ ਅਪ ਕਰਕੇ ਬਾਈ ਆਟਾ ਹਨਾ ਹੋਲਸੇਲ ਰੇਟ ਤੇ ਜਾਂ ਕਿਵੇਂ ਵੀ ਤੁਸੀਂ ਕਰਦੇ ਆ ਆਪਦਾ ਸਟਾਕ ਤੁਸੀਂ ਭੇਜ ਸਕਦੇ ਹੋ ਉੱਥੇ ਨਾ ਦੁਕਾਨ ਤੇ।
ਬਿਲਕੁਲ, ਅਸੀਂ ਤਾਂ ਬਾਈ ਜਾਇਜ਼ ਰੇਟ ਤੇ ਭੇਜ ਰਹੇ ਹਾਂ, ਹਲੇ ਕੋਈ ਕਮਾਈ ਵੀ ਨਹੀਂ ਐਂ ਭੇਜ ਰਹੇ ਹਾਂ ਵੀ ਆਪਣਾ ਜਿਹੜਾ ਸੇਲ ਵਧੀ ਚੱਲੇ।
ਕੋਈ ਕਮਾਈ ਨਹੀਂ, ਸੇਲ ਵਧੀ ਚੱਲੇ। ਠੀਕ ਆ। ਵੀ ਜਾਣੀ ਕਿ ਕਹਿਣ ਦਾ ਮਤਲਬ ਜਿਹੜਾ ਪੈਸਾ ਲੱਗਿਆ ਬਾਈ ਨੇ ਵੀ ਘਰੋਂ ਪੈਸਾ ਲਾਇਆ, ਲੋਨ ਚੱਕ ਕੇ ਲਾਏ ਆ ਬਾਈ, ਤੇ ਉਹ ਚੀਜ਼ ਬਾਈ ਜ਼ਰੂਰ
ਇਹਦੇ ਵਿੱਚ ਜਿਹੜੇ ਨੇ ਇੱਕ ਵਾਰੀ ਵਰਤ ਲਿਆ ਬਾਈ, ਉਹ ਆਉਂਦਾ ਦੁਬਾਰਾ ਫਿਰ।
ਆਉਂਦਾ ਦੁਬਾਰਾ ਇੱਥੇ ਹੀ ਆ। ਤਾਂ ਆਉਂਦਾ ਬਾਈ, ਕਿਉਂਕਿ ਬਾਈ ਦੇ ਕਹਿਣ ਦਾ ਮਤਲਬ ਜਿਹੜੀ ਰੋਟੀ ਆ ਨਾ ਬਾਈ, ਰੋਟੀ ਸਵਾਦ ਵੀ ਬਣੂਗੀ, ਫੁੱਲੂਗੀ ਵੀ, ਤੇ ਜਿਹੜੀ ਸਿਹਤ ਲਈ ਉਹ ਤਾਂ ਚੰਗੀ ਹੈਗੀ ਹੀ ਹੈਗੀ ਆ। ਤਾਂ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਆ ਬਾਈ, ਆਪਾਂ ਖੜੇ ਆ ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਮੰਡੀ ਘੁੰਨਸ ਵਾਲੇ ਬਾਈ। ਨੇੜੇ ਵਾਲੇ ਤਾਂ ਜ਼ਰੂਰ ਪਹੁੰਚੋ, ਕਿਉਂਕਿ ਨੇੜੇ ਵਾਲੇ ਤੁਸੀਂ ਤਾਂ ਇੱਥੇ ਆ ਕੇ ਵੀ ਬਾਈ ਲਿਜਾ ਸਕਦੇ ਆ।
ਨਾਲ ਆਪਾਂ ਫੀਡ ਦਾ ਵੀ ਕੀਤਾ ਬਾਈ।
ਨਾਲ ਫੀਡ ਦਾ ਵੀ ਕਰਤਾ, ਠੀਕ ਆ। ਦੂਜੀ ਗੱਲ ਬਾਈ, ਫੀਡ ਵੀ ਆਏ ਨਹੀਂਗੀ ਵੀ ਤੁਸੀਂ ਕੋਲੇ ਖੜ ਕੇ ਤੁਹਾਨੂੰ ਪਤਾ ਲੱਗੂਗਾ ਵੀ ਆਹ ਚੀਜ਼ ਪਈ ਵੀ ਆ ਫੀਡ 'ਚ।
ਹਾਂਜੀ ਹਾਂ।
ਉਹ ਫੀਡ ਤੁਹਾਨੂੰ ਮਿਲੂਗੀ, ਐ ਨਹੀਂ ਵੀ ਗੱਟਾ ਸਿਉਂਤਾ ਤੇ ਚੱਕ ਲਓ, ਘਰੇ ਜਾ ਕੇ ਕੁਛ ਹੋਰ ਹੀ ਨਿਕਲਿਆ।
ਉਹ ਵੀ ਆਪਾਂ ਮਾਰਕ ਵਾਲੀ ਤਿਆਰ ਕਰਾਂਗੇ।
ਉਹ ਵੀ ਮਾਰਕ ਵਾਲੀ ਮੇਨ ਗੱਲ ਤਾਂ ਤੁਹਾਨੂੰ ਦੱਸਤੀ ਬਾਈ, ਕਹਿੰਦਾ ਵੀ ਉਹ ਵੇਖ ਲਓ FSSAI, ਇਹਦੇ ਉੱਤੇ ਕੁਝ ਨਹੀਂ ਹੁੰਦਾ ਬਾਈ, ਇਹਨਾਂ ਨੇ ਰੇਡ ਮਾਰਨੀ ਹੁੰਦੀ, ਇਹਨਾਂ ਨੇ ਚੈੱਕ ਕਰਨਾ ਹੁੰਦਾ ਗਾ।
ਬਣਾਉਂਦੇ ਹੀ ਨਹੀਂ। ਬਸ ਗੱਲ
ਬਸ ਗੱਲ ਖਤਮ ਹੋ ਗਈ ਬਾਈ। ਤੇ ਸਾਥ ਤੁਸੀਂ ਦੇਣਾ, ਕੰਮ ਬਾਈ ਨੇ ਕੀਤਾ, ਆਪਣਾ ਜਿਹੜਾ ਕੰਮ ਸੀਗਾ ਤੁਹਾਡੇ ਤਾਈਂ ਪਹੁੰਚਾਉਣਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।